ਵਿਧਾਨ ਸਭਾ ਹਲਕਾ ਪੱਟੀ ਦੇ ਸਮੂਹ ਅਕਾਲੀ ਆਗੂ ਸਹਿਵਾ ਵਰਕਰ ਸਹਿਬਾਨ ਤੇ ਸਮੂਹ ਸਮਰਥਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਦਾ ਚਿੱਤ ਨੈਸੀ ਸੋਚਿਆ ਕਿ ਅੱਜ ਇਹ ਕੁਝ ਵਾਪਰੇਗਾ ਪਰ ਕਿਉਂ ਵਾਪਰੇਗਾ ਕੀ ਕਾਰਨ ਸਨ ਮੇਰਾ ਖਿਆਲ ਕਿ ਇਹਦੇ ਤੋਂ ਸਾਰੇ ਜਾਣੋ ਕੋਈ ਵੀ ਪਾਰਟੀ ਜਾਂ ਕੋਈ ਵੀ ਲੀਡਰਸ਼ਿਪ ਕਦੇ ਨਹੀਂ ਚਾਹੁੰਦੀ ਹੁੰਦੀ ਕਿ ਆਪਣੇ ਕਿਸੇ ਆਗੂ ਦੇ ਵਿਰੁੱਧ ਉਹਨੂੰ ਕੋਈ ਕਾਰਵਾਈ ਕਰਨੀ ਪਵੇ ਪਰ ਇਸ ਮਸਲੇ ਦੇ ਵਿੱਚ ਪਾਰਟੀ ਨੇ ਬੜਾ ਯਤਨ ਕੀਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਮਿਹਨਤ ਕੀਤੀ ਬਹੁਤ ਤਰਲੇ ਮਾਰੇ ਬਹੁਤ ਸਮਝਾਉਣ ਦਾ ਯਤਨ ਕੀਤਾ ਪਰ ਸਾਰਾ ਸਾਰਾ ਦਿਨ ਥੱਕੇ ਹੋਣਾ ਤੇ ਦੋ ਦੋ ਟਾਂਸ 250 ਕਿਲੋਮੀਟਰ ਚੰਡੀਗੜ੍ਹ ਜਾ ਕੇ ਫਿਰ ਸਾਡੇ ਸਤਕਾਰਯੋਗ ਕੈਰਮ ਸਾਹਿਬ ਨੂੰ ਲੱਭਣਾ ਉਹਨਾਂ ਨਾਲ ਤਰਲਾਮਤ ਮਾਰਨੀ ਔਰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਹ ਕੋਸ਼ਿਸ਼ਾਂ ਕਰਦੀਆਂ ਰਹੀਆਂ ਪਰ ਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਦੇ باوجود ਵੀ ਸਾਡੇ ਸਤਕਾਰਯੋਗ ਕੈਰਨ ਸਾਹਿਬ ਨਹੀਂ ਹਟੇ ਤੇ ਪਾਰਟੀ ਨੇ ਜਿਹੜਾ ਹੈ ਦੇਖੋ ਜੇ ਮੈਨੂੰ ਉਮੀਦਵਾਰ ਬਣਾਇਆ ਤੇ ਪਾਰਟੀ ਨੇ ਬਣਾਇਆ ਇਹ ਵੀ ਪਾਰਟੀ ਦਾ ਫੈਸਲਾ ਹੈ ਔਰ ਭਾਵੇਂ ਕਿ ਮੇਰੇ ਵਰਗਾ ਵੀ ਕਦਾ ਚਿਤਨੀ ਚਾਹੁੰਦਾ ਜਾਂ ਹੋਰ ਵੀ ਸਾਰੇ ਨਹੀਂ ਚਾਹੁੰਦੇ ਕਿ ਪਾਰਟੀ ਦੇ ਵਿੱਚੋਂ ਸਾਨੂੰ ਕੋਈ ਅਜਿਹੀ ਕਾਰਵਾਈ ਕਰਨੀ ਪਵੇ ਪਰ ਪਾਰਟੀ ਦਾ ਫੈਸਲਾ ਆ ਉਹ ਸਾਰਿਆਂ ਨੂੰ ਸਿਰ ਮੱਥੇ ਮਰਨਾ ਚਾਹੀਦਾ ਹੈ ਔਰ ਇਹ ਫੈਸਲਾ ਲੈਣਾ ਕੋਈ ਸੌਖਾ ਨਹੀਂ ਸੀ ਕਿਉਂਕਿ ਜਿੱਥੇ ਪਾਰਟੀ ਦੀ ਸਾਹ ਹੈ ਰਾਜਨੀਤਿਕ ਸਾਹ ਹੈ ਸਭ ਤੋਂ ਵੱਡੀ ਗੱਲ ਇਹ ਕਿ ਸਰਦਾਰ ਸੁਖਬੀਰ ਸਿੰਘ ਬਾਦਲਨ ਦੀ ਸਭ ਤੋਂ ਨਜ਼ਦੀਕੀ ਰਿਸ਼ਤੇਦਾਰ ਜਿਹੜਾ ਭੈਣ ਤੇ ਭਰਾ ਦਾ ਰਿਸ਼ਤਾ ਹੁੰਦਾ ਹੈ ਇਕੋ ਇੱਕ ਭਨਈਆ ਹਾਂਜੀ ਉਹਦੇ ਵਿਰੁੱਧ ਕਾਰਵਾਈ ਕਰਨਾ ਕਿੰਨਾ ਵੱਡਾ ਜਿਹੜਾ ਮਾਣ ਤਕੜਾ ਕੰਨਾ ਪਿਆ ਹੋਗਾ ਕਿੰਨਾ ਵੱਡਾ ਘੁੱਟ ਭਰਨਾ ਪਿਆ ਹੋਗਾ ਔਰ ਦਿਲ ਤੇ ਪੱਥਰ ਰੱਖ ਕੇ ਉਹਨਾਂ ਨੇ ਫੈਸਲਾ ਲਿਆ ਹੋਊਗਾ ਪਰ ਉਹਨਾਂ ਨੇ ਸੱਜ ਵੀਰ ਸਿੰਘ ਬਾਦਲ ਨੇ ਇਹ ਰਿਸ਼ਤੇਦਾਰੀਆਂ ਤੋਂ ਸੰਝਾਂ ਤੋਂ ਜਿਹੜਾ ਉੱਪਰ ਉੱਤਰ ਦੀ ਜਿਹੜੀ ਉਹਨਾਂ ਨੇ ਪਾਰਟੀ ਨੂੰ ਦਿੱਤੀ ਜੋ ਉਹਨਾਂ ਦਾ ਫਰਜ਼ ਬਣਦਾ ਸੀ ਉਹ ਉਹਨਾਂ ਨੇ ਨਿਭਾਇਆ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਉਹਨਾਂ ਨੇ ਇਹ ਜਿਹੜਾ ਕਦਮ ਹੈ ਆਪਣੇ ਨਜ਼ਦੀਕੀ ਰਿਸ਼ਤੇਦਾਰ ਤੇ ਪਾਰਟੀ ਦੇ ਸੀਨੀਅਰ ਵਿਧ੍ਰਿਤ ਰੋਤੂ ਉਹਨਾਂ ਦੀਆਂ ਗਤੀਵਿਧੀਆਂ ਦੇ ਕਾਰਨ ਜਿਹੜਾ ਹੋ ਚੁੱਕਿਆ ਜੋ ਹੋ ਗਿਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਤੁਸੀਂ ਵੀ ਸਾਰੀ ਕੋਸ਼ਿਸ਼ਾਂ ਕਰਦੇ ਰਹੇ ਜਿプチ ਵਾਲੇ ਔਰ ਤੁਹਾਡੀ ਵੀ ਸਾਰਿਆਂ ਦੀ ਬਲੀ ਇੱਛਾ ਸੀਗੀ ਕਿ ਸਰਦਾਰ ਅਬੀਸ਼ ਪ੍ਰਤਾਪ ਸਿੰਘ ਅਜੇ ਹੱਦਮ ਨਾ ਚੁੱਪਣ ਕਿ ਪਾਰਟੀ ਉਮੀਦਵਾਰ ਦੀ ਗਰੋਥਾ ਕਰਨ ਮੈਂ ਜੇ ਇਲੈਕਸ਼ਨ ਲੜ ਰਿਹਾ ਤੇ ਪਾਰਟੀ ਦੇ ਹੁੰਦੇ ਲੜ ਰਿਹਾ ਔਰ ਮੈਨੂੰ ਤੁਸੀਂ ਸਾਰੇ ਜਾਣਦੇ ਜੀ ਤੇ ਮੇਰੀ ਹੁਣ ਹੱਥ ਮਰ ਕੇ ਬੇਨਤੀ ਹੈ ਕਿ ਕਿਉਂਕਿ ਜਦੋਂ ਲੰਬਾ ਸਮਾਂ ਸਾਂਝਾ ਰਹੀਆਂ ਹੋ ਪਿਆਰ ਹੁੰਦਾ ਹੈ ਔਰ ਇਕੱਠੇ ਵਿਚਰੇ ਹੁੰਨੇ ਤੇ ਮਹਿਸੂਸ ਵੀ ਹੁੰਦਾ ਪਰ ਇੱਕ ਗੱਲ ਤੁਸੀਂ ਜ਼ਰੂਰ ਮਹਿਸੂਸ ਕਰੋਗੇ ਕਿ ਪਾਰਟੀ ਨੇ ਇੱਕ ਕਦਮ ਚਾਹ ਦੇ ਨਾਲ ਨਿਚੁਕੇ ਇੱਕ ਕਦਮ ਬੜਾ ਮਜਬੂਰੀ ਵਸ ਤੇ ਪਾਰਟੀ ਦੀ ਬਿਹਤਰੀ ਵਾਸਤੇ ਚੁਕਿਆ ਤੇ ਤੁਹਾਨੂੰ ਵੀ ਪਤਾ ਹੈ ਕਿ ਸਰਦਾਰ ਕੈਰੋ ਨੇ ਜੋ ਰੁਈਆ ਅਧਾਰ ਕੀ ਤਸਵੀਰ ਖਲਤ ਹੈ ਪਰ ਤੁਸੀਂ ਵੀ ਕੋਸ਼ਿਸ਼ਾਂ ਕਰਦੇ ਰਹੇ ਤੇ ਆਓ ਹੁਣ ਇਲੈਕਸ਼ਨ ਜਿਹੜੇ ਆ ਉਹਦੇ ਚ ਤੰਦ ਦਿਨ ਰਹਿ ਗਏ ਨੇ ਤੇ ਰੱਖ ਕੇ ਆਪਾਂ ਉਹਨਾਂ ਤਾਪਤਾਂ ਜਿਹੜੇ ਤਾੜੀ ਮਾਰਦੇ ਨੇ ਹੱਸਦੇ ਨੇ ਉਹਨਾਂ ਨੂੰ ਭਾਜਦੇ ਹੀ ਉਹਨਾਂ ਨੂੰ ਹਾਰਦੇ ਹੀ ਉਹਨਾਂ ਨੂੰ ਸੱਤਦੇ ਹੀ ਕਿ ਸ਼ਰਮਣੀ ਆ ਕਾਲੀ ਦਲ ਬਦਾਰ ਸਭ ਹਲਕਾ ਪੱਟੀ ਦੇ ਵਿੱਚ ਵੀ ਬਹੁਤ ਮਜ਼ਬੂਤ ਹੈ ਔਰ ਸਾਰੇ ਜਿਹੜੇ ਵਰਕਰ ਨੇ ਉਹ ਵਫਾਦਾਰੀ ਦੇ ਨਾਲ ਪਾਰਟੀ ਦੇ ਨਾਲ ਖੜੂਦੇ ਨੇ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਮੈਨੂੰ ਅੱਧੀ ਰਾਤ ਵੇਲੇ ਵੀ ਯਾਦ ਕਰੋਗੇ ਮੈਂ ਤੁਹਾਡੇ ਦਰਮਿਆਨ ਹਾਜ਼ਰ ਹਾਂ ਉਨਸਮੂਹ ਤੈ ਲੋਕ ਸਭਾ ਹਲਕਾ ਕਰੂ ਸਾ ਮੇਰਾ ਹੈ ਔਰ ਭਾਵੇਂ ਖੇਮ ਕਰਨ ਬਲਟੋਹੀ ਦੀ ਤੇ ਪੱਟੀ ਦੀ ਇਹਨੂੰ ਆਪਾਂ ਦੋ ਨਹੀਂ ਕਹਿ ਸਕਦੇ ਇਹ ਇੱਕ ਹੀ ਹੈ ਔਰ ਮੇਰੇ ਵਾਸਤੇ ਜਿਸ ਤਰ੍ਹਾਂ ਮੇਰਾ ਬਲਟੋਹਾ ਆ ਉਸੇ ਤਰ੍ਹਾਂ ਮੇਰੇ ਲਈ ਪੱਟੀ ਹੈ ਤੇ ਮੈਂ ਤੁਹਾਡੇ ਵਿੱਚ ਦੁੱਖ ਸੁੱਖ ਦਾ ਸਾਥੀ ਬਣ ਕੇ ਜੋ ਤੁਹਾਨੂੰ ਕਿਤੇ ਦਿਨੇ ਰਾਤ ਜਦੋਂ ਵੀ ਕਿਤੇ ਕੋਈ ਮੁਸ਼ਕਲ ਆਉਂਦੀ ਹੈ ਮੇਰੇ ਦਰਵਾਜ਼ੇ ਵੀ ਖੁੱਲੇ ਆ ਤੇ ਮੇਰੇ ਫੋਨ ਵੀ ਖੁੱਲੇ ਆ ਆਓ ਆਪਾਂ ਅੱਗੇ ਵਧੀਏ ਡਟ ਕੇ ਮਿਹਨਤ ਕਰੀਏ ਤੇ ਇਹਨਾਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਬਾਕੀ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਰਿਹਾ ਆ ਤੇ ਪੱਟੀ ਹਲਕੇ 'ਚ ਵੀ ਜਿਹੜਾ ਪੰਪਸ ਦਾ ਗੜ ਰਿਹਾ ਆ ਸ਼੍ਰੋਮਣੀ ਕਾਲੀ ਦਲ ਦਾ ਗੜ ਰਿਹਾ ਆ ਉਥੋਂ ਵੀ ਆਪਾਂ ਜਿਹੜਾ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀਏ ਮੈਂ ਸਾਰੇ ਵਰਕਰਾਂ ਨੂੰ ਸਮੂਹ ਆਗੂ ਸੇਵਾ ਨੂੰ ਸਮੂਹ ਸਮਰਥਕਾਂ ਨੂੰ ਔਰ ਸਮੂਹ ਪੱਟੀ ਹਲਕੇ ਦੇ ਵੋਟਰਾਂ ਨੂੰ ਸੱਦਾ ਦੇਣਾ ਕਿ ਮੇਰਾ ਇੱਕ ਨਿਮਾਣੇ ਦਾ ਔਰ ਜਿਹਨੇ ਹਮੇਸ਼ਾ ਇੱਕ ਸੱਚੀ ਤੇ ਸੁੱਚੀ ਰਾਜਨੀਤੀ ਕੀਤੀ ਹੈ ਤੇ ਇੱਕ ਨਿਮਰ ਤਰੀਕੇ ਦੇ ਨਾਲ ਲੋਕਾਂ ਵਿੱਚ ਵਿਚਰੇ ਆ ਤੇ ਪਰ ਕੰਮ ਜਿਹੜੇ ਨੇ ਹਮੇਸ਼ਾ ਹੀ ਉਹ ਧੱਕੜ ਪੁਣੇ ਨਾਲ ਕੀਤੇ ਨੇ ਧੱਕੇ ਕੀਤੇ ਨੇ ਲੱਤ ਗੱਡ ਕੇ ਕੀਤੇ ਨੇ ਔਰ ਰੰਗ ਕਿਚੜੀ ਤੇ ਪੱਟੀ ਹਲਕੇ ਚ ਵੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀਏ ਮੇਰੇ ਨਾਲ ਸੰਪਰਕ ਪਰ ਸਾਰਿਆਂ ਕੋਲ ਨੰਬਰ ਹੈਗੇ ਨੇ ਤੇ ਜਿਹੜੇ ਜਿਹੜੇ ਵੀ ਸੱਜਣ ਅੱਜ ਤੱਕ ਘਰੋ ਘਰੀ ਬੈਠੇ ਸੀਗੇ ਕਿਸੇ ਕਾਰਨ ਕਰਕੇ ਉਹ ਸਾਰੇ ਸਰਗਰਮੀ ਦੇ ਨਾਲ ਕੰਮ ਕਰਨ ਦੀ ਇੰਨੀਆ ਬੇਨਤੀਆਂ ਕਰਦਾ ਹੋਇਆ ਕਿ ਮਾਦਾ ਜਾ ਚੁੱਕਾ ਹੈ ਬਲਾਕ ਅਤੇ ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਕੀ ਫਤਿਹ